ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਮਾਤਰਮ।
ਭਾਰਤ
ਮਾਤਾ ਕੀ ਜੈ, ਮਾਤਾ ਕੀ ਜੈ।
ਭਾਰਤ ਵੰਦੇ
ਮਾਤਰਮ, ਮਾਤਰਮ।
ਵੰਦੇ ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ। ਅੱਜ ਪੰਦਰਾਂ ਅਗਸਤ ਜੋ ਅਸੀਂ ਸਾਡੇ ਦੇਸ਼ ਦੇ ਸ਼ਹੀਦਾਂ ਦੀ ਯਾਦ ਵਿੱਚ ਸਾਡੇ ਦੇਸ਼ ਨੂੰ ਆਜ਼ਾਦੀ ਦਾ ਜੋ ਦਿਹਾੜਾ ਮਨਾ ਰਹੇ ਹਾਂ, ਤੇ ਇਹਦੇ ਵਿੱਚ ਸਾਡੇ ਸਾਰੇ ਸ਼ਹੀਦਾਂ ਨੂੰ, ਜਗ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਅੱਜ ਸਾਨੂੰ ਖੁੱਲੀ ਹਵਾ ਦੇ ਵਿੱਚ ਸਾਹਸ ਲੈਣ ਲਈ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ, ਤੇ ਅਸੀਂ ਅੱਜ ਉਹਨਾਂ ਸਾਡੇ ਦੇਸ਼ ਦੇ ਮਹਾਨ ਸਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਹੋਰ ਅੱਗੇ ਜੋ ਅੰਗਰੇਜ਼ਾਂ ਦੇ ਕਾਨੂੰਨ ਸੀ ਉਹਨਾਂ ਨੂੰ ਬਦਲ ਕੇ ਦੇਸ਼ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ ਗਿਆ ਹੈ। ਤੇ ਇਹੀ ਸਾਰੇ ਬੱਚਿਆਂ ਨੂੰ, ਇਹੀ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਆਪਣੇ ਬੱਚਿਆਂ ਨੂੰ ਦੇਸ਼ ਹਿੱਤ ਦੇ ਵਿੱਚ ਕਾਰਜ ਕਰਨਾ, ਪ੍ਰਸ਼ਾਸਨ ਦੀ ਮਦਦ ਕਰਨਾ ਅਤੇ ਜੋ ਵੀ ਆਲੇ ਦਾਲੇ ਕੋਈ ਵੀ ਕ੍ਰਾਈਮ ਹੁੰਦਾ ਹੈ, ਉਹਦੇ ਬਾਰੇ ਇੱਕ ਦੂਜੇ ਨੂੰ ਸ- ਦੱਸੋ। ਦੇਸ਼ ਹਿੱਤ ਦੇ ਵਿੱਚ, ਦੇਸ਼ ਕਾਰਜ ਦੇ ਵਿੱਚ ਆਪਣੇ ਆਪਣੇ ਹਿੱਸੇ ਪਾਓ। ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਕਦੇ ਵੀ ਦੇਸ਼ ਦੇ ਕਾਰਜ ਦੇ ਵਿੱਚ ਪਿੱਛੇ ਨਾ ਹਟੋ। ਇਸ ਲਈ ਭਾਰਤ ਦੇਸ਼ ਦੇ ਨਾਗਰਿਕ ਅੱਛੇ ਬਣੋ ਤੇ ਆਪਣੇ ਆਲੇ ਦਾਲੇ ਸਫਾਈ ਦਾ ਧਿਆਨ ਰੱਖੋ। ਜੈ ਹਿੰਦ, ਜੈ ਭਾਰਤ। ਭਾਰਤ ਮਾਤਾ ਕੀ ਵੰਦੇ।
ਹਾਂਜੀ, ਮੈਂ ਕੇਹਰ ਸਿੰਘ, ਪ੍ਰਧਾਨ ਮਹੱਲਾ ਅਬਚਲ ਨਗਰ, ਗੁਰਦੁਆਰਾ ਗੁਰੂ ਨਾਨਕ ਦਰਬਾਰ ਦਾ ਹਾਂ ਕਿ ਬਾਬਾ ਜੀ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਹੈ, ਗੁਰਸੇਵਕ ਸਿੰਘ ਨੌਲੱਖਾ ਜੀ ਨਾਲ ਔਰ ਸਾਰੇ ਆਸ਼ਰਮ ਨਾਲ। ਕਹਿਣ ਦੀ ਬੇਨਤੀ ਕਿ ਅੱਜ ਮਹਾਨ ਦਿਨ ਹੈ ਜੋ ਪੰਦਰਾਂ ਅਗਸਤ ਦਾ ਆਜ਼ਾਦੀ ਦਾ ਦਿਨ ਹੈ। ਬੜੀ ਆਜ਼ਾਦੀ ਬੜੀ ਮੁਸ਼ਕਲ ਲਈ ਗਈ ਹੈ, ਜੋ ਸ਼ਹੀਦਾਂ ਪ੍ਰਬੰਧਾਂ ਕਰਕੇ, ਜੋ ਪਰਮਾਤਮਾ ਦੀ ਕੁਰਬਾਨੀਆਂ ਦੇ ਕੇ ਇਹ ਗੁਰਾਂ ਸ਼ਹੀਦਾਂ ਨੇ, ਜੋ ਭਗਤ ਸਿੰਘ ਤੋਂ ਲੈ ਕੇ ਰਾਜਦੇਵ ਗੁਰੂ ਜੀ ਤੋਂ ਲੈ ਕੇ ਸੁਭਾਸ਼ ਚੰਦਰ ਬੋਸ ਜੀ ਤੋਂ ਲੈ ਕੇ ਹੋਰ ਕੁਰਬਾਨੀਆਂ ਪੰਜਾਬ ਤੋਂ ਲੈ ਕੇ ਜਿੰਨੇ ਵੀ ਆਪਾਂ ਦੇਸ਼ ਦੇ ਵਾਸੀ ਹਾਂ, ਸਾਰੇ ਹੀ ਬਹੁਤ ਅੱਛੇ ਸਤਿਕਾਰ ਦੇ ਨਾਲ ਇਹ ਕੁਰਬਾਨ ਇਹਨੂੰ ਆਜ਼ਾਦੀ ਨੂੰ ਯਾਦ ਕਰਾ ਕੇ ਆਪਾਂ ਅੱਜ ਜੋ ਆਪਣੀ ਜ਼ਿੰਦਗੀ ਜੀ ਰਹੇ ਹਾਂ। ਕਹਿਣ ਦੀ ਬੇਨਤੀ ਹੈ ਕਿ ਅੱਜ ਨਵਾਂ ਭਾਰਤ ਜੋ ਮੋਦੀ ਜੀ ਉਹਨਾਂ ਨੇ ਸਤਿਕਾਰ ਬਖਸ਼ਿਸ਼ ਕੀਤਾ ਹੈ, ਉਸ ਨਾਅਰੇ ਨੂੰ ਰੱਖਦਿਆਂ ਹੋਇਆਂ ਨਵੇਂ ਭਾਰਤ ਦੇ ਅੰਦਰ ਆਪਾਂ ਨੂੰ ਸਭ ਕੁਝ ਨਜ਼ਰ ਵੀ ਆ ਰਿਹਾ ਔਰ ਵੇਖ ਵੀ ਰਹੇ ਆ। ਤੇ ਗੁਰਸੇਵਕ ਸਿੰਘ ਜੀ ਨੌ ਲੱਖਾ ਸਾਡੇ ਨਾਲ ਐਮਸੀ ਸਾਹਿਬ ਜੀ ਬੈਠੇ ਨੇ, ਸਮੂਹ ਆਸ਼ਰਮ ਦੇ ਸੇਵਾਦਾਰ ਬੈਠੇ ਨੇ। ਕਹਿਣ ਦੀ ਬੇਨਤੀ ਹੈ ਕਿ ਆਸ਼ਰਮ ਨੂੰ ਬੜੇ ਅੱਛੀ ਤਰ੍ਹਾਂ ਪਿਆਰ ਨਾਲ ਚਲਾ ਰਹੇ ਨੇ। ਕਹਿਣ ਦੀ ਬੇਨਤੀ ਹੈ ਵੀ ਇਹ ਇਸ ਗਰੀਬਾਂ ਦੀ ਰੱਖਿਆ ਵਾਸਤੇ ਔਰ ਬਜ਼ੁਰਗਾਂ ਦੀ ਰੱਖਿਆ ਵਾਸਤੇ ਇਹ ਹੈਗੇ ਨੇ। ਇਸ ਕਰਕੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਕਿ ਜੋ ਅੱਜ ਆਪਾਂ ਆਜ਼ਾਦ ਹਾਂ ਤੇ ਆਜ਼ਾਦੀ 'ਚ ਹੀ ਰਹੀਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਆਸ਼ਰਮ ਨੂੰ ਵੱਧ ਤੋਂ ਵੱਧ ਦਾਨ ਦੇ ਕੇ ਕਿਰਪਾ ਕਰਨੀ ਹੈ ਔਰ ਵੱਧ ਤੋਂ ਵੱਧ ਦਾਨ ਦੇ ਕੇ ਇਸ ਦਾਨੀਆਂ ਦਾ ਸੱਜਣਾਂ ਦਾ ਸਤਿਕਾਰ ਕਰਨਾ ਹੈ। ਗੁਰਸੇਵਕ ਸਿੰਘ ਜੀ, ਬਾਬਾ ਜੀ ਨੌ ਲੱਖਾ ਜੀ ਉਹਨਾਂ ਦਾ ਔਰ ਸਮੂਹ ਇਸ ਆਸ਼ਰਮ ਦੀ ਟੀਮ ਦਾ ਧੰਨਵਾਦ ਕਰਦਾ ਹਾਂ ਮੈਂ ਆਪਣੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤ ਦੇਸ਼ ਦੇ ਵਿੱਚ ਤੇ ਵਿਦੇਸ਼ਾਂ ਵਿੱਚ ਬੈਠੇ ਪ- ਭਾਰਤੀ ਪੰਦਰਾਂ ਅਗਸਤ ਦਾ ਉਨਾਸੀਵਾਂ ਦਿਹਾੜਾ ਮਨਾ ਰਹੇ ਨੇ। ਉਨਾਸੀ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ। ਇਹ ਆਜ਼ਾਦੀ ਜਿਹੜੀ ਹੈ, ਇਹਨੂੰ ਪ੍ਰਾਪਤ ਕਰਨ ਵਾਸਤੇ ਸਭ ਤੋਂ ਵੱਧ ਪੰਜਾਬ ਦਾ ਯੋਗਦਾਨ ਹੈ, ਬੰਗਾਲ ਦਾ ਯੋਗਦਾਨ ਹੈ। ਬਾਕੀ ਦੇਸ਼ ਦੇ ਛੋਟੇ ਛੋਟੇ ਸੂਬਿਆਂ ਤੋਂ ਲੈ ਕੇ ਤੇ ਵੱਡੇ ਵੱਡੇ ਸੂਬਿਆਂ ਚੋਂ ਲੈ ਕੇ ਕੁਰਬਾਨੀ ਕਰਨ ਵਾਲੇ ਜਿਹੜੇ ਲੋਕ ਆਏ ਸੀਗੇ, ਉਹ ਉਦੋਂ ਆਏ ਜਦੋਂ ਗਾਂਧੀ ਦੀ ਲਹਿਰ ਚੱਲ ਰਹੀ ਸੀ, ਜੇਲ੍ਹਾਂ ਭਰਨ ਦਾ ਅੰਦੋਲਨ ਸੀ। ਪਰ ਜਦੋਂ ਸਿਰ ਦੇਣ ਦੀ ਵਾਰੀ ਆਈ ਤਾਂ ਉਸ ਟਾਈਮ ਪੰਜਾਬ ਨੇ ਸਭ ਤੋਂ ਵੱਧ ਸਿਰ ਦੇ ਕੇ ਅੰਗਰੇਜ਼ਾਂ ਨੂੰ ਇਸ ਦੇਸ਼ ਦੇ ਵਿੱਚੋਂ ਬਾਹਰ ਜਾਣ ਲਈ ਮਜਬੂਰ ਕੀਤਾ ਤੇ ਅੱਜ ਆਜ਼ਾਦ ਹੋਇਆਂ ਨੂੰ ਉਨਾਸੀ ਸਾਲ ਹੋ ਗਏ ਨੇ। ਤੇ ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਸਾਡਾ ਦੇਸ਼ ਹੈ, ਆਪਾਂ ਉਹਨਾਂ ਲੋਕਾਂ ਨੂੰ ਯਾਦ ਕਰਨਾ ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਜੀਣ ਦਾ ਮੌਕਾ ਦਿੱਤਾ, ਜਿਨ੍ਹਾਂ ਲੋਕਾਂ ਨੇ ਆਪਣੇ ਘਰ ਘਾਟ, ਆਪਣੇ ਪਰਿਵਾਰਾਂ ਦੀਆਂ ਬਲੀਦਾਨ ਦੇ ਕੇ ਤੇ ਫਿਰ ਇਸ ਦੇਸ਼ ਦੇ ਵਿੱਚੋਂ ਗੋਰਿਆਂ ਨੂੰ ਕੱਢਿਆ। ਤੇ ਉਹਨਾਂ ਲੋਕਾਂ ਨੂੰ ਹਮੇਸ਼ਾ ਯਾਦ ਰੱਖੋ। ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਦੇ ਪੜ੍ਹਨ ਵਾਲੀਆਂ ਕਿਤਾਬਾਂ 'ਚ ਜਿਹੜੇ ਨਾਮਵਰ ਲੋਕੀ ਨੇ, ਉਹਨਾਂ ਦੀ ਜਿਹੜੀ ਹਿਸਟਰੀ ਪਾਈ ਹੋਈ ਹੈ, ਪਰ ਇਤਿਹਾਸ ਦੇ ਵਿੱਚ ਲੋਕਾਂ ਨੂੰ, ਬੱਚਿਆਂ ਨੂੰ, ਨਵੀਂ ਨਸਲ ਨੂੰ ਪੜ੍ਹਾਉਣ ਵਾਸਤੇ ਲਿਟਰੇਚਰ ਦੇ ਵਿੱਚ ਇਹ ਜਿਹੜੀ ਆਜ਼ਾਦੀ ਦੀ ਕਹਾਣੀ ਹੈ, ਇੱਕ ਸਪੈਸ਼ਲ ਹੋਣੀ ਚਾਹੀਦੀ ਹੈ। ਤੇ ਸਰਕਾਰਾਂ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਸੁੰਦਰ ਬਣਾਉਣ ਵਾਸਤੇ, ਇੱਥੋਂ ਦੇ ਕਾਰੋਬਾਰ ਨੂੰ ਵਾਧਾ ਕਰਨ ਵਾਸਤੇ ਕੰਮ ਕਰ ਰਹੀਆਂ ਨੇ। ਸਰਕਾਰ ਕਿਸੇ ਦੀ ਵੀ ਹੋਵੇ, ਸਰਕਾਰ ਦਾ ਕੰਮ ਹੈ ਦੇਸ਼ ਦੀ ਤਰੱਕੀ ਕਰਨਾ ਤੇ ਸਾਡਾ ਕੰਮ ਹੈ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਣਾ। ਤੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਕਈ ਤਰੀਕੇ ਨਾਲ ਪੈਂਦਾ ਹੈ। ਭਾਵੇਂ ਤੁਸੀਂ ਕਿਸੇ ਗਲਤ ਅਨਸਰ ਨੂੰ ਵੇਖਦੇ ਹੋ, ਉਹਦਾ ਵਿਰੋਧ ਕਰੋ। ਜੇ ਤੁਸੀਂ ਗੁਨਾਹਗਾਰ ਨੂੰ ਡੱਕੋਗੇ ਨਹੀਂ ਤਾਂ ਗੁਨਾਹ ਵਧਣਗੇ। ਜਦੋਂ ਵੀ ਕੋਈ ਮਾੜਾ ਅਨਸਰ ਤੁਹਾਨੂੰ ਦੇਖਦਾ ਹੈ, ਉਹਦੀ ਜਾਣਕਾਰੀ ਆਪਣੇ ਪਿੰਡ ਦੇ ਘਰ ਦੇ ਮੁਖੀ ਨੂੰ ਦੱਸੋ। ਤੁਹਾਡੇ ਨਾਲ ਕੋਈ ਬਦਫੈਲੀ ਕਰਦਾ ਹੈ, ਉਹਦੀ ਜਾਣਕਾਰੀ ਆਪਣੇ ਪਰਿਵਾਰ ਨੂੰ ਦਿਓ ਤਾਂ ਕਿ ਅਪਰਾਧ ਜਿਹੜਾ ਘਟੇ। ਜਦੋਂ ਅਪਰਾਧ ਘਟੇਗਾ ਤੇ ਉਹੀ ਆਜ਼ਾਦੀ ਹੈ। ਆਜ਼ਾਦੀ ਉਹਨੂੰ ਨਹੀਂ ਕਹਿੰਦੇ ਕਿ ਆਪਾਂ ਨੂੰ ਜਾਂਦਿਆਂ ਨੂੰ ਕੋਈ ਨਜਾਇਜ਼ ਤਰੀਕੇ ਨਾਲ ਪਰੇਸ਼ਾਨ ਕਰੇ ਤੇ ਆਪਾਂ ਉਹਦਾ ਵਿਰੋਧ ਨਾ ਕਰੀਏ, ਤੇ ਉਹਦਾ ਮਤਲਬ ਹੈ ਤੁਸੀਂ ਮਾਨਸਿਕ ਤੌਰ ਤੇ ਗੁਲਾਮ ਹੋ। ਗੁਲਾਮੀ ਇੱਥੋਂ ਸ਼ੁਰੂ ਹੁੰਦੀ ਹੈ ਕੱਟਣੀ। ਤੇ ਫਿਰ ਕਾਰੋਬਾਰ ਕਰੋ। ਜਿਹੜਾ ਬੰਦਾ ਤੁਹਾਡਾ ਪੈਸਾ ਮਾਰਦਾ ਹੈ, ਉਹਦੇ ਵਾਸਤੇ ਜਿਹੜੇ ਪਾਰਟੀਆਂ, ਰਾਜਨੀਤਿਕ ਲੋਕ ਨੇ ਜਿਹੜੇ ਅੱਗੇ ਆਉਂਦੇ ਨੇ, ਉਹਨਾਂ ਨੂੰ ਦੱਸੋ ਵੀ ਸਾਡੀ ਤਨਖਾਹ ਮਾਰ ਲਈ ਇਹਨੇ, ਸਾਡੀ ਦਿਹਾੜੀ ਮਾਰ ਲਈ, ਤੇ ਉਹਦੀ ਲੈ ਕੇ ਦੇਣਾ ਸਾਡਾ ਹੱਕ ਹੈ। ਤੇ ਜਸ਼ਨ ਬਹੁਤ ਵਧੀਆ ਤਰੀਕੇ ਨਾਲ ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ। ਧੰਨਾ ਭਗਤ ਬਿਰਧ ਆਸ਼ਰਮ ਇੱਕ ਐਸਾ ਆਸ਼ਰਮ ਹੈ, ਆਸ਼ਰਮ ਬੜੇ ਨੇ ਪਟਿਆਲੇ ਜ਼ਿਲ੍ਹੇ 'ਚ, ਪਰ ਇੱਥੇ ਹਰ ਛੱਬੀ ਜਨਵਰੀ, ਪੰਦਰਾਂ ਅਗਸਤ, ਜਿੰਨੇ ਧਾਰਮਿਕ ਦਿਹਾੜੇ ਨੇ, ਭਾਵੇਂ ਉਹ ਹਿੰਦੂ ਧਰਮ ਦੇ ਨੇ, ਭਾਵੇਂ ਸਿੱਖ ਧਰਮ ਦੇ ਨੇ, ਹਰ ਇੱਕ ਦਿਹਾੜੇ ਨੂੰ ਇੱਥੇ ਮਨਾਇਆ ਜਾਂਦਾ ਹੈ। ਇੱਥੇ ਜਿਹੜੇ ਚਾਲੀ ਪੰਜਾਹ ਬਜ਼ੁਰਗ ਇੱਥੇ ਮਰੀਜ਼ ਰਹਿੰਦੇ ਨੇ, ਉਹਨਾਂ ਨੂੰ ਰਜਿੰਦਰਾ ਹਸਪਤਾਲ ਇੱਕ ਮਿੰਟ ਦੇ ਵਿੱਚ ਜੇ ਜਾਣਾ ਪੈਂਦਾ ਤਾਂ ਲੈ ਕੇ ਜਾਂਦੇ ਨੇ।
ਕਦੀ ਕਿਸੇ ਅੱਗੇ ਹੱਥ ਨਹੀਂ ਕਰਦੇ। ਜਿਹੜੇ ਸੱਜਣ ਮਿੱਤਰ ਨੇ, ਉਹ ਇਹਨਾਂ ਦੇ ਕੰਮਕਾਰ ਨੂੰ ਵੇਖ ਕੇ ਇਹਨਾਂ ਨੂੰ ਸਹਿਯੋਗ ਦੇ ਰਹੇ ਨੇ ਤੇ ਉਹ 'ਚ ਵਾਧਾ ਹੋ ਹੀ ਰਿਹਾ ਤੇ ਵਾਧਾ ਹੀ ਹੋਏਗਾ। ਤੇ ਧੰਨਾ ਭਗਤ ਬਿਰਧ ਆਸ਼ਰਮ ਅਲੀਪੁਰ ਰਾਈਆਂ, ਜੋ ਕਿ ਹੁਣ ਬਹੁਤ ਵੱਡਾ ਇੱਕ ਆਸ਼ਰਮ ਹੈ, ਨਾਲ ਹੀ ਦੋ ਕਿਲੋਮੀਟਰ ਤੇ ਦੌਲਤਪੁਰ ਬਣ ਚੁੱਕਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਆਸ਼ਰਮ ਜਿਹੜਾ ਦੁਨੀਆ ਦੇ ਵਿੱਚ ਬੋਲੇਗਾ। ਤੇ ਅਸੀਂ ਗੁਰਸੇਵਕ ਸਿੰਘ ਨੌਲਖਾ, ਜੋ ਇਸ ਸੰਚਾਲਕ ਨੇ ਇਸ ਆਸ਼ਰਮ ਦੇ, ਉਹਨਾਂ ਦੀ ਲੰਮੀ ਉਮਰ ਦੀ ਅਰਦਾਸ ਕਰਦੇ ਹਾਂ ਤੇ ਉਹਨਾਂ ਦੇ ਬੱਚਿਆਂ ਦੀ ਤਰੱਕੀ ਦੇ ਵਾਸਤੇ ਪਰਮਾਤਮਾ ਕੋਲੋਂ ਅਰਦਾਸ ਚਾਹੁੰਦੇ ਹਾਂ। ਤੇ ਨਾਲੇ ਅੱਜ ਦੇ ਇਸ ਪੰਦਰਾਂ ਅਗਸਤ ਦੇ ਦਿਹਾੜੇ ਨੂੰ ਮਨਾ ਰਹੇ ਸਾਰੇ ਭੈਣ ਭਰਾ, ਸਰਕਾਰੀ ਪ੍ਰੋਗਰਾਮ ਹੋ ਰਹੇ ਨੇ, ਪਿੰਡਾਂ 'ਚ ਪ੍ਰੋਗਰਾਮ ਹੋ ਰਹੇ ਨੇ, ਪਰ ਇਹ ਜਿਹੜਾ ਆਸ਼ਰਮ 'ਚ ਪ੍ਰੋਗਰਾਮ ਹੋਣਾ, ਇਹਦੇ ਨਾਲ ਮੇਰੇ ਆਪਣੇ ਮਨ ਨੂੰ ਬੜੀ ਖੁਸ਼ੀ ਹੈ। ਇੱਥੇ ਜਿਹੜੇ ਵੀ ਆਏ ਨੇ, ਇਹ ਸਭ ਤੋਂ ਵੱਡੀ ਗੱਲ ਹੈ ਕਿ ਕੀ ਅਸੀਂ ਉਸ ਆਜ਼ਾਦ ਭਾਰਤ 'ਚ ਰਹਿ ਰਹੇ ਹਾਂ ਜਿੱਥੇ ਬਿਰਧ ਆਸ਼ਰਮਾਂ ਤੱਕ ਵੀ ਪੰਦਰਾਂ ਅਗਸਤ ਮਨਾਇਆ ਜਾ ਰਿਹਾ। ਉਹ ਆਸ਼ਰਮ ਇੰਡੀਆ ਦੇ ਵਿੱਚ, ਮੈਂ ਗਵਰਨਮੈਂਟ ਨੂੰ ਕਹਿਣਾ ਕਿ ਅੱਜ ਰਿਸਰਚ ਕਰ ਲੈ ਸਰਕਾਰ, ਕਿਸੇ ਆਸ਼ਰਮ 'ਚ ਕੋਈ ਪ੍ਰੋਗਰਾਮ ਨਹੀਂ ਮਨਾਇਆ ਜਾ ਰਿਹਾ, ਪਰ ਇਹ ਧੰਨਾ ਭਗਤ ਬਿਰਧ ਆਸ਼ਰਮ 'ਚ ਪੰਦਰਾਂ ਅਗਸਤ ਦਾ ਝੰਡਾ ਲੈ ਕੇ ਅਸੀਂ ਬੈਠੇ ਹਾਂ ਤੇ ਹਰ ਸਾਲ ਬਹਿੰਦੇ ਹਾਂ। ਇਹੀ ਇੱਕ ਵੱਡੀ ਗੱਲ ਹੈ ਕਿ ਸਰਕਾਰ ਦੀ ਨਿਗਰਾਨੀ ਥੱਲੇ ਆਸ਼ਰਮ ਚੱਲ ਰਿਹਾ, ਕੋਈ ਇੱਥੇ ਕਰਪਸ਼ਨ ਨਹੀਂ, ਹਰ ਇੱਕ ਚੀਜ਼ ਹੀ ਆਨਲਾਈਨ ਚੱਲ ਰਹੀ ਹੈ। ਤੇ ਅਸੀਂ ਗੁਰਸੇਵਕ ਸਿੰਘ ਦੇ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਪੰਦਰਾਂ ਅਗਸਤ ਦਾ ਦਿਹਾੜਾ ਮਨਾਉਣ ਲਈ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਕੱਠਿਆ ਕੀਤਾ।
शुभ प्रभात मेरे प्यारे साथियों, आज हम सब एक महान और ऐतिहासिक दिन का जश्न मना रहे हैं। हमारा स्वतंत्रता दिवस उन्यासी साल पहले इसी दिन हमें ब्रिटिश हुकूमत से आज़ादी मिली थी। यह सिर्फ एक तारीख नहीं, बल्कि हमारे पूर्व पूर्व पूर्वजों के त्याग, बलिदान और संघर्षों की अमर गाथा गा, गाथा है। आज जब हम आज़ादी के खुश खुली हवा में सांस ले रहे हैं, तो हमें उन लाखों वीरों शहीदों को याद करना चाहिए जिन्होंने अपनी जान की परवाह ना करके हुए देश के लिए सब कुछ गंवा दिया। भग, भगत सिंह, सुखदेव, राजगुरु, चंद्रशेखर आज़ाद, रानी लक्ष्मीबाई, सु, सुभाष चंद्र बोस और, और ना जाने कितने गु, गुमनाम नायकों ने मिलकर हमें यह आज़ादी दिलाई। स्वतंत्रता का मतलब सिर्फ राजनीतिक आज़ादी नहीं, बल्कि यह हमारे विचारों, हमारे कर्मों और हमारे जीवन में भी होने चाहिए। हमें अपने देश के प्रति अपनी जिम्मेदारियों को समझाना होगा। आई आइए हम सब मिलकर एक ऐसा भारत बनाएं जहां हर बच्चे शिक्षित और किसान खुशहाल हो हो हर युवा को रोजा रोजगार मिले और हर नाग नागरिक सुरक्षा महसूस महसूस करे। जय हिंद, जय भारत।
ਜੈ ਭਾਰਤ।
ਚਲੋ ਬਈ,
ਸਾਰੇ ਤਾੜੀਆਂ ਮਾਰੋ ਬਈ।
Good morning, everyone. My name is Pooja. Today is fifteen August. This year we are celebrate seventy-eight Independence Day. Today is very important days for us. We got freedom on fifteen August nineteen forty-seven from British rule. Independence Day is the greatest festival of deco- democracy. This day is very proud for everyone, every Indian. On this day, we are remember our brave freedom fighters. On this day, we host our national flag with pride and respect. We sing our national anthem on this day. This day teaches us the value of freedom. I love and respect my countries every much. I, I love my country like a mother's. I am proud to be an Indian. Jai Hind, Jai Bharat.
ਮੇਰਾ ਨਾਮ ਮਾਲਾ ਹੈ। ਪਿਆਰੇ ਦੇਸ਼ ਵਾਸੀਓ, ਅੱਜ ਅਸੀਂ ਆਪਣੇ ਦੇਸ਼ ਦਾ ਉਣਾਸਠਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਇਹ ਦਿਨ ਸਾਨੂੰ ਸਾਡੇ ਮਹਾਨ ਸ਼ਹੀਦਾਂ ਅਤੇ ਆਜ਼ਾਦੀ ਘੁਲਾਟੀਆਂ ਦੀ ਯਾਦ ਦਿਵਾਉਂਦਾ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਅੰਗਰੇਜ਼ੀ ਹਕੂਮਤ ਤੋਂ ਆਜ਼ਾਦੀ ਪ੍ਰਾਪਤ ਕਰਨ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ। ਆਜ਼ਾਦੀ ਸਿਰਫ ਇੱਕ ਸ਼ਬਦ ਨਹੀਂ, ਸਗੋਂ ਇਹ ਸਾਡੇ ਮਹਾਨ ਵਿਰਸੇ ਅਤੇ ਸਭ ਸੱਭਿਆਚਾਰ ਦਾ ਪ੍ਰਤੀਕ ਹੈ। ਆਓ ਅੱਜ ਅਸੀਂ ਸਾਰੇ ਇਕਜੁੱਟ ਹੋ ਕੇ ਆਪਣੇ ਦੇਸ਼ ਨੂੰ ਹੋਰ ਮਜ਼ਬੂਤ ਅਤੇ ਖੁਸ਼ਹਾਲ ਬਣਾਉਣ ਦਾ ਪ੍ਰਣ ਕਰੀਏ। ਵੰਦੇ ਮਾਤਰਮ।
Happy Independence Day, India, to all Indians. Today, as we celebrate the 79th Independence Day, let take a moment to reflect on the images sacrifices made by our freedom fighters. Their unwavering courage and determination gave us the most precious gift for, of all freedom. This day is not is just just not about remembering the past, but also about looking forward. It is a, a day to renew our continent, to building a strong, more precious India. Let pledge to work together for a country where e- every citizen is pa- empowered, where education is accessible to all, and where peace and harmony prevail. Jai Hind, Jai Bharat, Jai Hind, Jai Bharat, Jai Hind, Jai Bharat, Jai Hind, Jai Hai Bharat. Saro.